ਆਹ ਬਲੌਕ ਹੈ ਜਿਹੜੇ ਵਿੱਚ ਦੇ ਨਾ ਖਾਲੀ ਹੈ ਇਹ, ਆਹ ਦੇਖੋ ਵਿੱਚ ਦੇ ਨਾ ਖਾਲੀ ਹੈ ਇਹ। ਆਹ ਜਿਹੜਾ ਸਾਹਮਣੇ ਸਕੂਲ ਹੈ ਨਾ ਸਾਰਾ ਇਹ ਲਾਡੀ ਬਾਈ ਨੇ ਬਣਾਇਆ ਹੋਇਆ ਇੱਥੇ ਆ। ਤੇ ਚੱਲਦੇ ਹਾਂ, ਇਹ ਵੀ ਇਹਦੇ ਵਿੱਚ ਵੀ ਸਾਰੀ ਕੰਕਰੀਟ ਲੱਗੀ ਹੋਈ ਹੈ, ਕੰਕਰੀਟ ਇੱਟ ਆਹ ਚੱਲਦਾ। ਸ਼ੋਰ ਸ਼ਰਾਬਾ ਅੱਜ ਕੱਲ੍ਹ ਸਭ ਨੂੰ ਇਹੀ ਡਰ ਪਿਆ ਹੋਇਆ ਵੀ ਸਾਡੇ ਮਕਾਨ ਨੂੰ ਸ਼ੋਰ ਸ਼ਰਾਬਾ ਨਾ ਆਵੇ।
ਹਾਂਜੀ।
ਸਭ ਤੋਂ ਵੱਡੀ ਅੱਜ ਕੱਲ੍ਹ ਦਿੱਕਤ ਇਹ ਵੀ ਜਦ ਮਕਾਨ ਪਾ ਲਾ, ਮੇਰੇ ਪਿੱਛੇ ਨਾ ਮਕਾਨ ਬਣ ਰਿਹਾ ਜਿਹਦੇ ਵਿੱਚ ਨਾ ਲੋਕ ਇੱਟ ਲੱਗ ਰਹੀ, ਜਿਹੜੀ ਸੀਮਿੰਟ ਵਾਲੀ ਇੱਟ ਲੱਗ ਰਹੀ ਹੈ। ਤੇ ਜਿਸ ਆਪਣਾ ਲਾਡੀ ਬਾਈ ਬੇਲੇ ਤੋਂ ਮੇਰੇ ਨਾਲ ਸਾਡੇ ਨਾਲ ਕ੍ਰਿਕਟ ਖੇਡਦਾ ਹੁੰਦਾ ਸੀ, ਜਦੋਂ ਮੈਨੂੰ ਪਤਾ ਲੱਗਿਆ ਮੈਂ ਤਾਂ ਬਾਗੋ ਬਾਗ, ਮੈਂ ਫਿਰ ਤਾਂ ਘਰ ਦੇ ਹੀ ਬੰਦਾ ਸਾਡੇ ਆਹ ਟਾਇਲਟ। ਇਹਦੇ ਅੱਜ ਪੂਰੀ ਇਨਫੋਰਮੇਸ਼ਨ ਲਵਾਂਗੇ ਇਹਦਾ ਦੂਜੀ ਇੱਟ ਨਾਲੋਂ ਇਹ ਇੱਟ ਨਾਲੋਂ ਕਿ ਜਿਹੜੀ ਆਪਣੇ ਸੀਮਿੰਟ ਦੀ ਆਪਣੀ ਦੂਜੀ ਇੱਟ ਲੱਗਦੀ, ਲਾਲ ਇੱਟ ਲੰਬਣ ਲੱਗਦੀ, ਉਹਦੇ ਨਾਲ ਇਹਦਾ ਇਹਦਾ ਕਿਆ ਫਰਕ ਹੈ। ਵੈਸੇ ਮੈਂ ਲਾਉਣੀ ਦੂਜੀ ਲਾਓ ਜਿਹਦੇ ਵਿੱਚ ਖਾਲੀ, ਉਹ ਤੋਂ ਕਿੱਥੋਂ ਮਿਲਦੀ ਬਾਈ ਨੂੰ ਮੈਂ ਸਾਰੀ ਚੀਜ਼ਾਂ ਦੱਸਤੀਆਂ। ਤੇ ਬਾਈ ਤੇ ਦੋ ਤਿੰਨ ਗੱਲਾਂ ਹੋਰ ਪੁੱਛਦੇ ਆਪਾਂ ਅੱਜ। ਤੇ ਲਾਡੀ ਬਾਈ ਇੱਥੇ ਹੁਣ ਠੇਕੇ ਲੈਂਦਾ ਰੋਪੜ ਦੇ ਵਿੱਚ। ਤੇ ਵੀਰੇ ਇਹ ਇੱਟ ਤੇ ਦੂਜੀ ਇੱਟ ਦਾ ਕੀ ਫਰਕ ਹੈ ਉਹਦੇ ਵਿੱਚ?
ਇਹਦਾ ਇੱਟ ਦਾ ਇੱਕ ਤਾਂ ਇਹਦਾ ਸਾਈਜ਼ ਪ੍ਰੋਪਰ ਹੈ ਜੀ, ਇੱਕ ਦੂਜੀ ਇੱਟ ਨਾਲੋਂ, ਤੇ ਇੱਕ ਇਹਦੇ 'ਚ ਸ਼ੋਰਾ ਸਲਾਬੇ ਦੀ ਆਪਣੀ ਸ਼ਿਕਾਇਤ ਨਹੀਂ ਹੈਗੀ ਆਪਣਾ ਜਿਹੜਾ ਹੁੰਦਾ
ਉਹ ਦੂਜੀ ਇੱਟ ਦੇ ਨਾਲ? ਹਾਂ ਹਾਂ ਹਾਂ। ਅੱਛਾ, ਵੀ ਜਿਹੜਾ ਮਕਾਨਾਂ ਦੇ ਸ਼ੋਰਾ ਆ ਜਾਂਦਾ, ਵੀ ਜਿੱਦਾਂ ਹੁਣ ਸਲਾਬ ਚੜ੍ਹ ਜਾਂਦਾ, ਉਹ ਸਾਹਮਣੇ ਘਰ ਪਿਆ ਹੋਇਆ ਸਾਹਮਣੇ, ਜਿੱਦਾਂ ਉਹ ਥੱਲੇ ਉਹ ਥੱਲੇ ਸਲਾਬ ਨਹੀਂ ਹੈਗੀ, ਥੱਲੇ ਆ ਥੱਲੇ ਥੱਲੇ ਆਈ ਸਲਾਬ, ਇਹਦੇ ਵਿੱਚ ਨਹੀਂ ਆਊਗੀ ਉਹ।
ਹਾਂਜੀ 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 ਸਲਾਬ ਤੋਂ ਹਾਂਜੀ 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 ਇਹਦੇ ਵਿੱਚ ਨਹੀਂ। ਜਿਹੜੀ ਦੂਜੀ ਇੱਟ ਨਮਕ ਨਾਲ ਪਕਾਉਂਦੇ ਆ, ਉਹ ਨਮਕ ਫਿਰ ਸਾਰਾ ਬਾਹਰ ਆ ਜਾਂਦਾ ਜਦੋਂ ਚਿੱਟਾ ਚਿੱਟਾ ਸੋਰਾ, ਹਾਂ, ਉਹ ਸਾਰਾ ਪਾਣੀ ਦਾ ਵੀ ਦਿੱਕਤ ਪੈਂਦੀ ਹੈ ਜੀ ਇਹਦੀ।
ਹਾਂ ਹਾਂ, ਚਿੱਟਾ ਚਿੱਟਾ ਜਿਹੜਾ ਚਿੱਟਾ ਚਿੱਟਾ ਜਿਹਾ ਹੋਈ ਜਾਂਦਾ। ਹਾਂ ਚਲ ਇੱਟ ਦੇਖੀ ਬਾਈ ਮੁੰਡੇ ਜੀ, ਇਹ ਨਾ ਸੇਮ ਇੱਟ ਸੇਮ ਸਾਈਜ਼ ਸੇਮ ਭਾਰ ਆ ਸੇਮ ਕੁਛ ਅਲੱਗ ਅਲੱਗ।
ਹਾਂਜੀ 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 ਨਹੀਂ ਸੇਮ ਆ ਜੀ, ਵਧੀਆ ਉਹ ਸਾਰੀ ਪੂਰੀ ਕੰਕਰੀਟ ਦੀ ਇੱਟ ਆ ਜੀ ਇਹ।
ਅੱਛਾ, ਕੰਕਰੀਟ ਦੀ ਇੱਟਾਂ ਬਣੀ ਸਾਰੇ ਇੱਟਾਂ।
ਹਾਂਜੀ ਹਾਂਜੀ।
ਇਹ ਬਣਦੀ ਕਿੱਥੇ ਬਾਈ ਇਹ ਫਿਰ ਇਹ?
ਇਹ ਆਪਣੇ ਚੁੰਨੀ ਰੋਡ ਤੋਂ ਅੱਗੇ ਖੇ ਫੈਕਟਰੀ ਇਹਨਾਂ ਦੀ ਆਪਣਾ ਚੀਮਾ ਜੀ ਪਹਿਲਾਂ ਸੀਗੀ, ਉਹਨਾਂ ਨੇ ਹੁਣ ਮੇਰੇ ਖਿਆਲ ਅੱਗੇ ਕਰਤੀ ਆ ਕੁਛ ਅੱਗੇ ਬੰਦਿਆਂ ਨੂੰ ਦੇਤੀ ਆ, ਉੱਥੇ ਤੋਂ ਆਉਂਦੀ ਆ ਇਹ।
ਅੱਛਾ, ਹਾਂ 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 ਹਾਂ।
ਚੁੰਨੀ ਰੋਡ ਤੋਂ ਅੱਗੇ ਜਾ ਕੇ ਖੇੜੀ ਕੋਈ ਪਿੰਡ ਪੈਂਦਾ ਕਿਹੜਾ ਉੱਧਰ ਨੂੰ, ਉੱਧਰ ਪੈਂਦੀ ਹੈ ਜੀ ਆਪਣੇ।
ਹੂੰ ਜਿਹੜੀ ਝੀਰੀ ਝੂਰੀ ਮਾਰਦੇ ਉਹਦਾ ਕੋਈ ਵਿੱਚ ਫਰਕ ਜਿਹੜੇ
ਨਾ ਚੀਰੀ ਦਾ ਤਾਂ ਪੰਜਾਹ ਪੰਜਾਹ ਬਲੇਡ ਖਾ ਜਾਂਦੀ ਆ ਬੰਦੇ, ਬਹੁਤ ਔਖਾ ਕਟਰ ਵੱਜਦਾ ਇਹ 'ਚ ਤਾਂ, ਇੰਨੀ ਸਟਰੈਂਥ ਹੈ ਇਹਦੀ।
ਵੀ ਇੰਨੀ ਇੰਨੀ ਕੈਡੀ? ਅੱਛਾ, ਜਿਹੜੀ ਦੂਜੀ ਇੱਟ ਦੱਸਦੇ ਕਿ ਜਿਹੜੀ ਵਿੱਚ ਤੇ ਖਾਲੀ ਹੁੰਦੀ ਆ ਵਿੱਚ ਬਲੌਕ।
ਹੂੰ ਹਾਂਜੀ ਹਾਂਜੀ ਹਾਂ, ਬਲੋਕ ਬਲੋਕ ਹੁੰਦਾ ਵੀ ਸਟਰਕਚਰ ਬੇਸਡ ਹੁੰਦਾ, ਵੀ ਸਟਰਕਚਰ ਕਾਲਮਾਂ ਦੇ ਛੱਤ ਪੈ ਕੇ ਬਾਅਦ ਚੋਂ ਪਾਰਟੀਸ਼ਨ ਲਾ ਲਓ ਤਾਂ ਉਹ ਵੇਟ ਫਿਰ ਦਿੱਕਤ ਆਉਂਦਾ।
ਹਾਂ ਹਾਂ, ਬੱਚਾ ਉਹ ਉਹਨਾਂ ਵੇਟ ਨਹੀਂ ਆਉਂਦਾ ਜਿੱਦਾਂ ਐਦਾਂ ਐਦਾਂ ਨਹੀਂ ਬਣ ਲਾ ਲਾ ਸਕਦੇ ਜਿੱਦਾਂ ਆਹ ਲਾਈ।
ਹਾਂਜੀ ਹਾਂਜੀ ਲਾ ਸਕਦੇ ਇੱਦਾਂ ਲਾ ਲਓ, ਇੱਦਾਂ ਹੀ ਲੱਗਣੀ ਆ, ਬਾਅਦ ਚੋਂ ਵੀ ਕਾਲਮਾਂ ਛੱਤ ਪੈ ਜਾਣੀ, ਲੱਗਣਾ ਇੱਦਾਂ ਹੀ ਆ, ਉੱਪਰ ਜਾ ਕੇ ਬੀਮ ਪੈ ਕੇ ਡਾਊਨ ਬੀਮਾਂ ਤੇ।
ਹੂੰ ਹਾਂ, ਕਾਲਮ ਉੱਪਰ ਜਾ ਕੇ ਉੱਪਰ ਉੱਪਰ ਬੀਮ ਪਾ ਡਾਊਨ ਬੀਮ ਪਾ ਕੇ ਫਿਰ ਉਹਦੇ ਵਿੱਚ ਜਾਣੀ ਬਾਅਦ 'ਚ ਹੀ ਪਾ ਸਕਦੇ, ਪਹਿਲਾਂ ਹੀ ਲਾਈਏ।
ਹਾਂਜੀ ਹਾਂ, ਪਹਿਲਾਂ ਹੀ ਪਾ ਸਕਦੇ, ਬਾਅਦ 'ਚ ਹੀ ਪਾ ਸਕਦੇ।
ਹੂੰ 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 ਹੂੰ।
ਹਾਂਜੀ ਹਾਂਜੀ
ਨਹੀਂ ਜ਼ਿਆਦਾ ਜਿਹੜਾ ਵਜਨ ਇਹਨਾਂ ਪਰ ਤਾਂ ਵਜਨ ਰਹਿੰਦਾ ਹੀ ਨਹੀਂ ਮੇਰੇ,
ਇਹਨਾਂ ਪਤਾ ਇਹ ਤਾਂ ਪੂਰਾ ਸੋਲਿਡ ਹੈ, ਇਹ ਤਾਂ ਕੋਈ ਦਿੱਕਤ ਨਹੀਂ ਤੇ ਇਹ ਆਹ ਚੱਕ ਲੈਂਦੇ।
ਇਹਨਾਂ ਪਰ ਤਾਂ ਵਜਨ ਤਾਂ ਫਿਰ ਆਹ ਚੱਕ ਲੈਂਦੇ ਆਪਣੇ, ਇਹ ਕਾਲਮ ਵੀ ਚੱਕ ਲੈਂਦੇ ਆਪਣੇ।
ਹਾਂਜੀ, ਕਾਲਮ ਚੱਕ ਲੈਂਦੇ। ਹਾਂਜੀ,
ਠੀਕ ਹੈ ਠੀਕ ਹੈ ਠੀਕ ਹੈ ਠੀਕ। ਇਹ ਕਿੰਨੇ ਬਾਈ ਕਿੰਨੇ ਦੇ ਏਰੀਆ ਬਣਾ ਰਹੇ ਬਾਈ ਇਹ?
ਇਹ ਚਾਰ ਹਜ਼ਾਰ ਫੁੱਟ ਸਕੁਅਰ ਏਰੀਆ ਜੀ, ਪੰਜ ਸੌ ਪੰਜ ਸੌ ਗਜ਼ ਦਾ।
ਅੱਛਾ ਠੀਕ ਹੈ। ਤੁਸੀਂ ਜਾਣੀ ਕਿ ਇਹਦਾ ਸਾਰਾ ਠੇਕਾ ਲੈਂਦੇ ਆ?
ਹਾਂਜੀ, ਠੇਕਾ ਲੈਂਦੇ।
ਠੇਕੇ ਦਾ ਤੁਹਾਡਾ ਕਿੰਨਾ ਚੱਲਦਾ ਰੇਟ ਫਿਰ?
ਮੰਨ ਲਓ ਇੱਕ ਸੌ ਨੱਬੇ ਤੋਂ ਲੈ ਕੇ ਦੋ ਸੌ ਰੁਪਏ, ਦੋ ਸੌ ਦਸ ਰੁਪਏ ਕੀਤਾ ਪਿਆ ਜਿਵੇਂ ਡਰਾਇੰਗ ਦੇ ਡਰਾਇੰਗ ਦੇ ਮੁਤਾਬਕ।
ਦੋ ਸੌ ਦਸ ਰੁਪਏ ਸਕੁਅਰ ਫੁੱਟ ਦਾ ਡਰੇ।
ਹਾਂ, ਥੱਲੇ ਹੁਣ ਥੱਲੇ ਵੀ ਆ ਸਾਰਾ ਲੈਂਟਰ ਪਾਇਆ, ਭਰਤ ਪੈਣ ਤੋਂ ਬਾਅਦ ਵੀ ਥੱਲੇ ਸਰੀਆ ਬੰਨ੍ਹ ਕੇ ਸਾਰਾ ਲੈਂਟਰ ਪਾਇਆ। ਦੇਖੋ ਥੱਲੇ ਆਹ ਵੀ ਦੇਖੋ, ਥੱਲੇ ਸਰੀਆ ਜਾਲ ਬੰਨ੍ਹ ਕੇ ਨਾ ਸਾਰਾ ਹੀ ਇਹ ਸਲਾਬ ਔਰ ਸੋਰੇ ਤੋਂ ਕੰਮ ਸਾਰਾ ਖਤਮ ਕਰਤਾ, ਗਟਕਾ ਪਾ ਕੇ ਸਾਰਾ।
ਅੱਛਾ, ਸਾਰਾ ਲੈਂਟਰ ਪਾਇਆ ਥੱਲੇ। ਹਾਂ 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 ਹਾਂ। ਅੱਛਾ, ਥੱਲੇ ਦੇ ਜਿਹੜੀ ਥੱਲੇ ਦੇ ਵੀ ਸਲਾਬ ਆਊਗੀ ਥੱਲੇ ਤੇ ਸਾਰਾ ਕੰਕਰੀਟ ਪਾ ਦੇ ਥੱਲੇ।
ਹਾਂ, ਉਹ ਉਹ ਵੀ ਖਤਮ ਹੋ ਗਿਆ, ਕੰਕਰੀਟ ਪਾਤੀ ਸਾਰੀ, ਸਾਢੇ ਚਾਰ ਇੰਚ ਲੈਂਟਰ ਪਾਇਆ ਸਰੀਆ ਬੰਨ੍ਹ ਕੇ।
ਅੱਛਾ ਅੱਛਾ, ਚਲ ਆਹ ਤਾਂ ਬਹੁਤ ਵਧੀਆ ਕਰਤਾ ਫਿਰ।
ਹਾਂਜੀ ਹਾਂਜੀ।
ਤੇ ਜਿਹੜਾ ਆਪਣਾ ਪਾਣੀ ਨਾਲ ਤਰੋ ਤਰੂ ਕਰਨੇ ਦਾ ਉਨੀ ਕਰਨਾ, ਉੱਦਾਂ ਹੀ ਕਰਨਾ?
ਹਾਂਜੀ, ਉਹਨੇ ਉਹਨਾਂ ਬਹੁਤ ਘੱਟ ਮੰਗਦੀ ਹੈ, ਯਾਨੀ ਕਿ ਪਰ ਕਰਨੀ ਪੈਂਦੀ ਤਰਾਈ, ਪਰ ਇੰਨੀ ਇੰਨੀ ਨਹੀਂ ਮੰਗਦੀ ਜਿੰਨੀ ਦੂਜੀ ਇੱਟ ਮੰਗਦੀ ਆ।
ਨਹੀਂ, ਜਿਹੜੇ ਇਹ ਗਾਰੰਟੀ ਜਿਹੜੇ ਇੱਟ ਬਣਾਉਂਦੇ ਉਹ ਗਾਰੰਟੀ ਕਿੰਨੀ ਦਿੰਦੇ ਵੀ?
ਇਹਦੀ ਇਹਦੀ ਸਾਰੀ ਸਟਰੈਂਥ, ਲੋਡ ਵੇਟ ਚੈੱਕ ਕਰ, ਉੱਥੇ ਤੋਂ ਇੱਟ ਵੀ ਤਾਂ ਨਿਕਲਣੀ ਆ, ਪਹਿਲਾਂ ਲੈਬੋਰਟਰੀ ਜਾਣੀ ਹੈ, ਟੈਸਟਡ ਹੋਣਾ, ਫਿਰ ਉੱਥੋਂ ਨਿਕਲਣਾ ਲੋਟ, ਫਿਰ ਨਿਕਲਣਾ ਲੋਟ ਤਾਂ ਦੇਣੀ ਆ ਕਿ ਨਹੀਂ, ਪਹਿਲਾਂ ਨਹੀਂ ਆਉਂਦੀ।
ਹਾਂ, ਅੱਛਾ, ਫਿਰ ਨਿਕਲਦਾ ਵੀ ਉਹਨੂੰ ਤਾਂ ਦੇਣਾ ਉਹਨਾਂ ਨੇ। ਅੱਛਾ, ਮੈਂ ਦੇਖੀ ਦੇਖੀ ਇੱਟ ਬਣਦੀ ਦੇਖੀ ਤੇ ਜਿਹਨੇ ਪੂਰੀ ਨਾ ਉਹ ਵਾਈਬ੍ਰੇਟ ਉਹ ਕਰਕੇ ਬਣਾਉਂਦੇ, ਐਂ ਨਹੀਂ ਹੈਗਾ ਵੀ ਇੱਟ ਕਾਲਮ ਵਿੱਚ ਪਾਈ।
ਹਾਂਜੀ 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 ਹਾਂਜੀ। ਇਹਦੀ ਇਹਦੀ ਸਾਰੀ ਇਹ ਪਹਿਲਾਂ ਜਿੰਨਾ ਵੀ ਲੋਟ ਨਿਕਲਣਾ, ਉਹਨਾਂ ਨੇ ਪਹਿਲਾਂ ਫੈਕਟਰੀ ਉੱਥੇ ਟੈਸਟਡ ਹੋਣੀ ਆ ਇਹ, ਤਾਂ ਬਾਅਦ ਜੇ ਇਹ 'ਚ ਕਮਜ਼ੋਰੀ ਆ ਗਈ ਤਾਂ ਉਹਨਾਂ ਨੇ ਡਿਮੋਲਿਸ਼ ਕਰ ਦੇਣੀ ਆ।
ਹੂੰ ਹਾਂ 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 ਠੀਕ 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 ਠੀਕ। ਤੇ ਬਾਕੀ ਜਿਹੜੇ ਮਿਸਤਰੀ ਆਪਣੇ ਇੱਧਰ ਦੇ ਕਿੱਧਰ ਦੇ?
ਹਾਂਜੀ, ਮਿਸਤਰੀ ਬੈਠੇ ਆਪਣਾ ਉੱਧਰ ਫਿਰ ਯੂਪੀ ਬਿਹਾਰ ਦੇ ਵੀ ਆ ਅਤੇ ਪੰਜਾਬੀ ਵੀ ਆ।
ਯੂਪੀ ਬਿਹਾਰ ਦੇ ਵੀ ਆ।
ਹਾਂਜੀ
ਨਹੀਂ, ਜਿਹੜੇ ਹੁਣ ਪਿੰਡਾਂ ਵਾਲੇ ਸਾਡੇ, ਹੁਣ ਮੈਂ ਪਿੰਡ ਵਾਲਿਆਂ ਨੂੰ ਮਿਸਤਰੀ ਕੀਤਾ, ਉਹ ਲਾ ਦੇਣਗੇ, ਕੋਈ ਚੱਕਰ ਉਹਨਾਂ ਦਾ?
ਹਾਂਜੀ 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 ਹਾਂ, ਕੋਈ ਦਿੱਕਤ ਨਹੀਂ ਤੇ ਲਾਉਣ 'ਚ ਕੋਈ, ਇਹ ਤਾਂ ਵਧੀਆ ਦੇਖੋ ਤੁਹਾਡੇ ਸਾਹਮਣੇ ਸਫਾਈ ਆਉਂਦੀ ਆ, ਚਣਾਈ ਲੱਗੀ ਵੀ ਆ, ਮੰਨ ਲਓ ਐਨ ਵਧੀਆ ਪ੍ਰੋਪਰ।
ਹਾਂ ਹਾਂ ਹਾਂ। ਨਾ ਜੇ ਹੁਣ ਮੈਂ ਤਾਂ ਜਿਹੜੀ ਅੰਦਰਲੀ ਸਾਈਡ ਬਾਈ, ਜਿਹੜੇ ਹੁਣ ਮੈਂ ਸੋਚੀ ਹੋਈ ਆ ਵੀ ਅੰਦਰਲੀ ਸਾਈਡ ਮੈਂ ਕੱਲੀ ਪੁੱਟੀ ਉਹ ਮਰਵਾ ਦੇਣੀ।
ਹਾਂਜੀ ਹਾਂਜੀ, ਤੇ ਇਹਦੇ 'ਤੇ ਇਕੱਲੀ ਪੁੱਟੀ ਫਰਾ ਦਿਓ, ਕੋਈ ਦਿੱਕਤ ਨਹੀਂ, ਪੁੱਟੀ ਕਰਾ ਕੇ ਪੀ ਓ ਪੀ ਦੇ ਪਲਾਸਟਰ ਹੋ ਜਾਂਦਾ।
ਪੁੱਟ ਹਾਂ ਕੋਈ ਹਾਂ, ਬਸ ਪੁੱਟੀ ਮਰਵਾ ਪੀ ਤੇ ਪਲਾਸਟਰ ਕਰਾ ਕੇ ਉਹ ਕਰਵਾ ਦੇਂਗਾ ਆਪਾਂ ਉੱਪਰ।
ਹਾਂ, ਇਹਦਾ ਊਂ ਵੀ ਦੋਨੋਂ ਸਾਈਡ ਵੀ ਬਰਾਬਰ ਆਉਂਦਾ ਤਕਰੀਬਨ, ਜ਼ਿਆਦਾ ਨਹੀਂ, ਸੀਮੈਂਟਡ ਪਲਾਸਟਰ ਵੀ ਬਹੁਤ ਘੱਟ ਲੱਗਦਾ।
ਜਿਹੜੀ ਜੇ ਪਲਾਸਟਰ ਵੀ ਕਰਦੇ ਵੀ ਤਾਂ ਬਾਈ ਜਿਹੜੀ ਦੂਜੀਆਂ ਇੱਟਾਂ ਥੋੜ੍ਹੀਆਂ ਵੱਡੀਆਂ ਛੋਟੀਆਂ ਹੁੰਦੀਆਂ।
ਹਾਂਜੀ ਹਾਂਜੀ, ਵੱਡੇ ਛੋਟੇ ਹੁੰਦੇ ਆ।
ਮੈਂ ਆਹ ਸਾਈਡ ਦੇਖਦੇ ਆਪਾਂ ਪਹਿਲਾਂ, ਆਹ ਦੇਖੋ ਕਿੰਨਾ ਸਿੱਧੀ ਐ ਸਾਫ਼, ਤੇ ਇਹ ਸਾਈਡ ਵੀ ਐਨ ਪੂਰੀ ਇੱਟ ਤਾਂ ਸਾਫ਼ ਸਫਾਈ।
ਹਾਂਜੀ, ਐ ਬਿਲਕੁਲ ਸਾਫ਼। ਦੂਜੀ ਵੀ ਸਾਫ਼ ਆ, ਕੋਈ ਦੂਜਾ ਜ਼ਿਆਦਾ ਨਹੀਂ ਹੈਗੀ। ਉਹ ਤਾਂ ਉਹ ਤਾਂ ਇੰਨਾ ਨਾ ਪੌਣੀ ਪੌਣੀ ਇੰਚ ਦਾ ਫਰਕ ਹੁੰਦਾ, ਇਹਦੇ ਵਿੱਚ ਤਾਂ ਮਾਈਨਰ ਆ ਥੋੜ੍ਹਾ ਜਿਹਾ।
ਹਾਂ, ਪੌਣ ਤੋਂ ਹੁਣ ਜੇ ਹੂੰ ਜਾਣੀ ਕਿ ਜਿਹੜਾ ਉਹ ਜਿਹੜਾ ਸੀਮਿੰਟ ਚੜ੍ਹਾਉਂਦੇ, ਇੰਨਾ ਇੰਨਾ ਸੀਮਿੰਟ ਚੜਾ ਦਿੰਦੇ ਉੱਪਰ ਨੂੰ, ਘੱਟੋ ਘੱਟ ਵੀ ਜ਼ਿਆਦਾ ਨਹੀਂ ਜ਼ਿਆਦਾ ਮਕਾਨ ਦਾ ਆਪਾਂ ਨੂੰ ਚਾਰ ਇੰਚ ਦਾ ਫਰਕ ਪਾ ਦਿੰਦੇ ਆ।
ਹਾਂ ਹਾਂ, ਇੰਨਾ ਨਹੀਂ ਆਉਂਦਾ। ਹਾਂਜੀ ਹਾਂ, ਇਹ 'ਚ ਦੋ ਤਿੰਨ ਰਦੇ ਉੱਪਰ ਜਾਂਦੀ ਤੱਕ ਵੀ ਮੋਟਾਈ ਵੀ ਸਾਈਜ਼ ਪੂਰਾ ਵਧੀਆ ਹੈ, ਮੰਨ ਲਓ ਦੋ ਤਿੰਨ ਰਦੇ ਦਾ ਫਰਕ ਪੈਂਦਾ ਦੂਜੀ ਇੱਟ ਨਾਲੋਂ।
ਹਾਂ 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 ਹੂੰ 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 ਹੂੰ। ਚਲੋ ਮੈਂ ਸੋਚਦਾ ਵੀ ਜਿਹੜੀ ਇਹ ਇੱਕ ਨਾ ਸਾਡੇ ਇੱਕ ਇੱਕ ਸਾਨੂੰ ਜਿੱਦਾਂ ਇਹ ਸਾਈਡ ਨਾ ਕੰਧ ਪਹਿਲਾਂ ਹੋਈ ਹੋਈ ਆ ਬਾਈ, ਹਾਂ ਕੰਧ ਇਹ ਸਾਈਡ ਮੈਂ ਕੰਧ ਨਾ ਇੱਕ ਸਿੰਗਲ ਸਿੰਗਲ ਪੜਦੀ ਸ਼ੁਰੂ ਚਾਰ ਇੰਚੀ ਲਵਾ ਦੇਣੀ ਮੂਹਰੇ, ਵੀ ਉਹ ਕੰਧ ਦਾ ਪਰਲੇ ਪਾਸੇ ਰਹਿਣ ਦਿਓ, ਦੂਜੀ ਇੱਟ ਉਹਦੀ ਸਲਾਵੇ ਖਤਮ ਹੋ ਜੂਗੀ।
ਹਾਂਜੀ, ਚਾਰ ਇੰਚੀ ਲਗਾ ਦਿਓ। ਹਾਂ ਹਾਂਜੀ, ਰਹਿਣ ਸਲਾਬ ਖਤਮ ਹੋ ਜੂ ਇਹਦੇ ਨਾਲ ਫਿਰ ਤੱਕ। ਹਾਂ,
ਮੈਂ ਇਹ ਸੋਚੀ ਮਿਸਤਰੀ ਨੂੰ ਆਇਓ ਕਿਹਾ ਸੀ ਮੈਂ ਵੀ ਜਿੱਦਾਂ ਬੀਮ ਖੜੇ ਕਰਕੇ ਵੀ ਉਹਦੇ ਇੱਧਰ ਇਹ ਸਾਈਡ ਸਿੰਗਲ ਇੱਟ ਸਿਰੇ ਤੱਕ ਲਾ ਦੀ ਇਹ।
ਅਤੇ ਇੱਕ ਥੱਲੇ ਵੀ ਪਾ ਦੇਵੇ ਨਾ, ਜਦੋਂ ਨਾਲ ਵੀ ਲਗਾਉਣੇ, ਥੱਲੇ ਬੀਮ ਪਾਉਂਗੇ ਤੁਸੀਂ, ਬੀਮ ਪਾ ਕੇ ਫਿਰ ਰਦਾ ਲਾ ਕੇ ਨਾ ਰਦੇ ਉੱਤੇ ਡੀ ਪੀ ਸੀ ਵੀ ਸਾਢੇ ਚਾਰ ਇੰਚ ਉੱਚੀ ਪਾਇਓ, ਉੱਥੇ ਤੇ ਵੀ ਕੱਟ ਕੱਟ ਆਫ ਹੋ ਜਾਂਦਾ।
ਹਾਂ ਹਾਂ। ਡੀਪੀ ਤੁਹਾਡੇ ਕਿੱਥੇ ਪਾਈ ਦਿਖਾਓ ਮਾੜੀ।
ਇੱਥੇ ਤਾਂ ਹੈ ਨਹੀਂ ਡੀ ਪੀ ਸੀ, ਹੁਣ ਤਾਂ ਥੱਲੇ ਲੈਂਟਰ ਪੈ ਕੇ ਸਾਰੇ ਡੀ ਪੀ ਸੀ ਬਣ ਗਈ, ਇੱਥੇ ਤਾਂ ਹੁਣ ਆਉਣਾ ਹੀ ਨਹੀਂ ਹੈਗਾ ਥੱਲੇ ਹੁਣ।
ਹਾਂ ਹਾਂ। ਨਹੀਂ, ਡੀਪੀਸੀ ਹੁੰਦੀ ਕਿਆ ਵੀ ਕੋਈ ਪਲਾਸਟਿਕ ਹੁੰਦੀ ਕਿਆ?
ਨਹੀਂ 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 ਨਹੀਂ, ਤਾਂ ਬਜਰੀ ਦੀ ਹੁੰਦੀ ਆ, ਲੇਅਰ ਹੁੰਦੀ ਆ ਬ੍ਰਿਕ ਵਰਕ ਦਾ, ਜਿੱਥੇ ਤੋਂ ਉਹ ਸਲਾਬ ਦਾ ਕਨੈਕਟ ਕੰਟੈਕਟ ਟੁੱਟ ਜਾਂਦਾ ਉੱਥੋਂ ਬਜਰੀ ਨਾਲ।
ਹਾਂ ਹਾਂ। ਅੱਛਾ, ਉੱਥੇ ਜਿਹਨੇ ਵਜੇ ਕਨੈਕਟ ਟੁੱਟ ਉਹਨੂੰ ਮਕਾਨ ਤੇ ਤਾਂ ਨਹੀਂ ਕੋਈ ਫਰਕ ਪੈਂਦਾ ਕੋਈ ਵਜਨ ਵਜਨ?
ਹਾਂ, ਨਹੀਂ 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 ਨਹੀਂ, ਉਹ ਨਹੀਂ, ਕੋਈ ਦਿੱਕਤ ਨਹੀਂ।
ਹਾਂ।
ਆਰ ਸੀ ਸੀ ਪੈਣੀ ਨਾ ਬਜਰੀ ਦੀ ਰਲਾ ਕੇ, ਸੀਮੈਂਟ ਬਜਰੀ ਰਲਾ ਕੇ ਪੈਣੀ ਆ ਉਹ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ। ਚਲੋ ਅਸੀਂ ਨਾ ਬਹੁਤ ਗੱਲਾਂ ਕੀਤੀ ਜਿਹੜੀ ਹੁਣ ਅਸੀਂ ਜੇ ਗ- ਗੱਲਾਂ ਕਰਦੇ ਰਹੇ, ਬਾਕੀ ਤੁਸੀਂ ਕਮੈਂਟਾਂ ਦੇ ਸਾਰੇ ਦੱਸਿਓ। ਲਾਡੀ ਬਾਈ ਆਪਣਾ ਨੰਬਰ ਬੋਲ ਦਿਓ, ਸਕਰੀਨ 'ਤੇ ਤੁਹਾਡਾ ਨੰਬਰ ਆ ਜਾਊ। ਕਿੰਨਾ ਨੰਬਰ ਹੈ ਵੀਰੇ?
Nine eight seven two seven six seven five eight seven.
ਹੂੰ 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 ਹੂੰ। ਵਿੱਚ ਵਿੱਚ ਮੈਂ ਜੱਸੀ ਕਹਿ ਦਿੰਦਾ ਬਾਈ ਨੂੰ, ਜੱਸੀ ਯਾਰ ਨਾ, ਜੱਸੀ ਤੇ ਲਾਡੀ ਦੋਨੇ ਬਹੁਤ ਇੱਕੋ ਦੋਨੇ ਭਰਾ ਆ ਬਸ, ਵੀ ਕਿਆ ਕਹਿੰਦੇ ਵੀ ਉੱਥੇ ਹੁਣ ਵੀ ਜੱਸੀ ਕੋਲੇ ਬੈਠਾ, ਉੱਥੇ ਹੀ ਉੱਥੇ ਹੀ ਬੈਠਾ ਹੁੰਦਾ ਬਾਈ ਜੱਸੀ ਬਾਈ ਕੋਲ, ਤਾਂ ਮੈਂ ਲ- ਜੱਸੀ ਉਹ ਨਿਕਲੀ ਜਾਂਦਾ ਮੂੰਹ ਤੇ।
ਉੱਥੇ ਦਫ਼ਤਰ ਉੱਥੇ ਹੁੰਦਾ ਫਿਰ।
ਤੇ ਰੋਪੜ ਦੇ ਵਿੱਚ ਵੀਰੇ ਕਿਸੇ ਨੇ ਵੀ ਆਪਣੇ ਮਕਾਨ ਬਣਾਉਣਾ ਹੋਵੇ, ਜਿੱਦਾਂ ਕੰਕਰੀਟ, ਕੋਈ ਵੀ ਸਲਾਹ ਵੀ ਲੈਣੀ ਹੋਵੇ ਤਾਂ ਵੀ ਵੀਰ ਨਾਲ ਕ- ਗੱਲਬਾਤ ਕਰ ਸਕਦੇ ਕਿ ਅੱਜ ਕੱਲ੍ਹ ਠੇਕਾ ਭਾਅ ਦਾ ਚੱਲਦਾ, ਸ਼ੋਰ ਸ਼ਰਾਬਾ, ਅੱਜ ਕੱਲ੍ਹ ਸਭ ਨੂੰ ਇਹੀ ਡਰ ਪਿਆ ਹੋਇਆ ਵੀ ਸਾਡੇ ਮਕਾਨ ਨੂੰ ਸ਼ੋਰ ਸ਼ਰਾਬਾ ਨਾ ਆਵੇ।
ਹਾਂਜੀ,
ਸਭ ਤੋਂ ਵੱਡੀ ਅੱਜ ਕੱਲ੍ਹ ਦਿੱਕਤ ਇਹ ਵੀ ਜਦ ਮਕਾਨ ਪਾ ਲਾ ਮੈਂ ਤਾਂ ਦੋ ਜਾਂ ਤਿੰਨ ਕੁ ਸਾਲ ਹੀ ਕੱਢਦਾ ਬਾਈ।
ਅਸੀਂ ਅਸੀਂ ਹੁਣ ਇਹ ਯੂਜ਼ ਕਰਕੇ ਦੇਖ ਲਿਆ, ਸਾਡੇ ਇੱਕ ਦੋ ਪ੍ਰੋਜੈਕਟ ਕੀਤੇ, ਉਹਨਾਂ 'ਚ ਆਇਆ ਨਹੀਂ ਹੈਗਾ।
ਉਹ ਹੈ ਕੋਈ ਕ- ਜਿਹਨੇ ਕੋਈ ਘਰ ਕ- ਦੇ- ਦੇਖ ਕੇ ਮਾੜਾ ਜਿਹਾ ਕਿਸੇ ਦੇ ਬਣ ਬਣਿਆ ਹੋਵੇ ਕਿਸੇ ਦੇ, ਜਾ ਸਕਦੇ ਉਹਨਾਂ ਦੇ ਆਪਾਂ?
ਹਾਂ, ਨੇੜੇ ਇਹਨਾਂ ਦੇ ਇੱਥੇ ਪ੍ਰੋਜੈਕਟ ਆ ਨੇੜੇ। ਹਾਂਜੀ, ਉਹ ਯਾਰ ਥੋੜ੍ਹਾ ਜਿਹਾ ਦਿੱਕਤ ਮੰਨਦੇ ਅੰਦਰ ਦੇ ਉਹਨਾਂ ਦਾ।
ਚ- ਨਾ ਬਸ ਠੀਕ ਹੈ, ਫਿਰ ਕਾਹਨੂੰ ਆਪਾਂ ਨੇ ਜਾਣਾ। ਇੱਕ ਲਾਡੀ ਮੈਨੂੰ ਹੋਰ ਚੀਜ਼ ਦੱਸ ਵੀ ਮੈਂ ਇੱਕ ਚੀਜ਼ ਇਹ ਸੁਣੀ ਆ ਵੀ ਜਿਹੜੀ ਇਹ ਇੱਟ ਲੱਗਦੀ ਆ ਵੀ ਇਹਦੇ ਅੰਦਰ ਜਿਹੜੀ ਬ- ਹੁਣ ਧੁੱਪਾਂ ਪੈਂਦੀ ਗਰਮ ਜੂਨ ਜੁਲਾਈ ਦੇ ਵਿੱਚ, ਇਹਦੇ ਅੰਦਰ ਕਿੰਨਾ ਕੁ ਸੇਕ ਦਾ ਫਰਕ ਰਹਿੰਦਾ?
ਹਾਂਜੀ, ਨਹੀਂ, ਪੰਜ ਚਾਰ ਪਰਸੈਂਟ ਦਾ ਫਰਕ ਹੈ ਜਿਹਦਾ ਪੰਜ, ਇਹ ਵੀ ਠੀਕ ਰਹਿੰਦੀ, ਪਰ ਬਲੋਕ ਆ ਜਿਹੜਾ ਉਹ ਦਸ ਪਰਸੈਂਟ ਤੱਕ ਫਿਰ ਵੀ ਉਹਦਾ ਬਲੋਕ 'ਚ ਹੋਲੋ ਹੁੰਦਾ ਨਾ, ਗੈਪ ਹੁੰਦਾ, ਉਹ ਜ਼ਿਆਦਾ ਠੰਡਾ ਰਹਿੰਦਾ ਇਹਦੇ ਨਾਲ।
ਹੋਲ ਹੁੰਦਾ, ਹਾਂ ਹਾਂ ਹਾਂ, ਉਹ ਜ਼ਿਆਦਾ ਠੰਡਾ, ਇਹ ਜ਼ਿਆਦਾ ਉਹ ਜ- ਬਰਾਬਰ ਜਿਹਾ ਰਹਿੰਦਾ।
ਹਾਂ, ਇਹ ਇਹ ਥੋੜ੍ਹਾ ਜਿਹਾ ਮੀਡੀਅਮ ਬਰਾਬਰ ਹੀ ਆ।
ਠੀਕ ਹੈ, ਠੀਕ ਹੈ। ਜਿਹੜੀ ਮਕਾਨ ਦੇ ਵਿੱਚ ਆਪਣਾ ਹੁਣ ਧੁੱਪਾਂ ਪੈਂਦੀ ਆ ਵੀ ਉਹਨੂੰ ਕਿੰਨਾ ਕੁ ਬਾਹਰ ਤੇ ਪ੍ਰੋਟੈਕਟ ਕਰਦੀ, ਵੀ ਅੰਦਰ ਕਿੰਨੇ ਕੁ ਰੂਮ ਠੰਡੇ ਰੱਖਦੀ।
ਹਾਂਜੀ
ਬਾਈ ਕਹਿੰਦਾ ਵੀ ਪੰਜ ਤੋਂ ਛੇ ਪਰਸੈਂਟ ਫਰਕ ਨਾਲ ਜਿਹੜੇ ਬਲੌਕ ਉਹ ਜ਼ਿਆਦਾ ਠੰਡੇ ਰੱਖਦੇ ਆ।
ਜ਼ਿਆਦਾ ਨਹੀਂ, ਦਸ ਪਰਸੈਂਟ ਤੱਕ ਬਲੋਕਾਂ ਦਾ ਹੋ ਜਾਂਦਾ।
ਹਾਂ, ਦਸ ਪਰਸੈਂਟ। ਚਲੋ ਹੁਣ ਬਲੌਕ ਦੇਖਦੇ ਹਾਂ ਜਾ ਕੇ ਆਪਾਂ। ਆਹ ਬਲੌਕ ਹੈ ਜਿਹੜੇ ਵਿੱਚ ਦੇ ਨਾ ਖਾਲੀ ਹੈ ਇਹ, ਆਹ ਦੇਖੋ ਵਿੱਚ ਦੇ ਨਾ ਖਾਲੀ ਹੈ ਇਹ। ਸੀਮੈਂਟ ਜਿਹਾ ਭੁਰਦਾ ਹੈ ਇਹਦਾ, ਦੇਖ ਕੇ ਲੈ ਕੇ ਆਉਣੇ ਪੈਣੇ ਬਲੌਕ ਉੱਥੇ ਨਾ। ਆਹ ਬਲੌਕ ਇੱਧਰ ਬਣ ਰਿਹਾ, ਇੱਕ ਸਾਈਡ ਤੇ ਇੰਨੀ ਸਫਾਈ ਇਹਨਾਂ ਦੀ, ਇੱਕ ਸਾਈਡ ਤੇ ਘੱਟ ਹੈ। ਇਹ ਕਿਆ ਚੀਜ਼ ਲੱਗੀ ਹੋਈ ਹੈ? ਪੱਥਰ ਲੱਗਾ, ਦੇਖਿਆ ਮਾੜਾ ਜਾ ਕੇ ਅੱਗੇ ਆ ਵੀ ਇਹ ਪੱਥਰ ਨਹੀਂ ਹੈਗਾ, ਇਹ ਵੀ ਕੰਕਰੀਟ ਦੇ ਵਿੱਚ ਨਾ ਰਾਖ ਪਾ ਹੈ।
ਉਹ ਖਾਲੀ
ਅੱਛਾ, ਇਹ ਕੰਕਰੀਟ ਦਾ ਪੂਰਾ ਹੀ ਇਹਦੇ ਵਿੱਚ ਗਾ- ਇਹਦੇ ਵਿੱਚ ਇਹ ਰਾਖ ਇਹਦੇ ਵਿੱਚ ਜਗ੍ਹਾ ਤਾਂ ਨਹੀਂ ਬਣੀ ਹੋਈ ਹੈਗੀ?
ਰਾਖ ਹੈ, ਰਾਖ ਦਾ।
ਅੱਛਾ ਅੱਛਾ,
ਇਹ ਇਹ ਜਗ੍ਹਾ ਬਣੀ ਹੋਈ ਹੈ।
ਠੀਕ। ਮੈਂ ਦੇਖਿਆ ਦੇਖਿਆ ਬਾਹਰ ਮੈਂ, ਆਹ ਇੱਧਰ ਬਣ ਰਿਹਾ। ਆਪਾਂ ਨੇ ਆਹ ਚੀਜ਼ ਲਾਉਣੀ ਜਿਹੜੀ ਘਰ ਦੇ ਵਿੱਚ ਲਾਉਣੀ ਨਾ, ਆਹ ਬਲੌਕ, ਆਹ ਇਹ ਚੀਜ਼ ਲਾਉਣੀ ਜਿਹੜੀ ਆਪਾਂ ਲਾ ਲਾ ਰਹੇ ਹਾਂ। ਇਹਨੂੰ ਆਮ ਮਿਸਤਰੀ ਵੀ ਲਾ ਲੈਂਦਾ ਕਿ ਸਪੈਸ਼ਲ ਮਿਸਤਰੀ ਚਾਹੀਦਾ?
नहीं, हम लोग अपने लगा लेते।
ਆਪੇ ਲਗਾ ਲੈਂਦਾ।
हाँ जी।
ਜਿਹੜੇ ਪਿੰਡਾਂ 'ਚ ਮਿਸਤਰੀ ਉਹ ਵੀ ਲਾ ਲੈਂਦੇ ਆ, ਕੋਈ ਵੱਡੀ ਦਿੱਕਤ ਤਾਂ ਨਹੀਂ ਆਉਂਦੀ ਹੈਗੀ?
वो जो नहीं लगाया उसको थोड़ा सा दिक्कत होता है, और जो लगाया है, हम लोग तो करते हैं इसका काम, सब काम करते हैं हम लोग।
ਹਾਂ ਹਾਂ, ਅੱਛਾ। ਨਹੀਂ, ਜਿਹੜੀ ਹੁਣ ਸਾਈਡ ਨੂੰ ਆਹ ਬਾਰੀ ਕੱਢਣੀ ਆਈ, ਮੜੇ ਉੱਠ ਕੇ ਆਈ ਮੜੇ ਇੱਕ ਮਿੰਟ, ਪੁੱਛ ਮੈਂ ਦੋ ਗੱਲਾਂ ਦੇ ਤੇ। ਜਿੱਦਾਂ ਹੁਣ ਆਹ ਬਾਰੀ ਰੱਖਣੀ ਇੱਥੇ, ਆਹ ਇਹਦੀ ਕੱਟ ਵੱਟ ਕਿੱਦਾਂ ਹੁੰਦੀ ਫਿਰ ਜੇ ਕੋਈ ਬ- ਅਸੀਂ ਛੋਟੀ?
ये इसको कटिंग करके लगाते हैं ना, जैसे कटिंग किया हुआ है ना, कटिंग करके लगाते
ਹਾਂ ਹਾਂ, ਇਹ ਕਟਿੰਗ ਫਿਰ ਮਸ਼ੀਨ ਨਾਲ ਕੱਟਣਾ ਪੈਂਦਾ ਕਿ ਹੈ ਉਹ ਕਾਂਡੀ ਨਾਲੇ
हैं, वैसे हम लोग काट लेते हैं। तेजी से कटता है,
ਤੇਸੀ ਦੇ ਕੱਟ ਹੋ ਕੱਟ ਹੋ ਜਾਂਦੇ ਨੇ ਕਿ ਸੌਖਾ ਹੀ ਹੈ।
नहीं तो वैसे तो मशीन भी आता है इसका, मशीन से ठीक होता है।
ਅੱਛਾ
हमारा मशीन था, खराब हो गया।
ਅੱਛਾ ਅੱਛਾ, ਠੀਕ ਹੈ ਠੀਕ ਹੈ।
हाँ जी, तो जब खराब हो जाते हैं तो बीच बीच में अपने से भी कट लेते हैं, नहीं तो मशीन रखते हैं।
ਹਾਂ, ਇੱਕ ਇਹਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਕੰਧ ਕੁੰਧ ਖੜੀ ਕਰਨ ਨੂੰ ਵੀ? ਇੱਕ ਦਿਨ ਜ਼ਿਆਦਾ ਹੋ ਜਾਂਦੀ ਹੈ?
नहीं, बस सेम वही है, उतना टाइम ही लगता है जितना ईंट में टाइम लगता है।
ਹਾਂ, ਉਤਨਾ ਹੀ ਟਾਈਮ ਲੱਗਦਾ। ਮੈਂ ਸੁਣ ਉਦੋਂ ਇੱਟ ਨਾਲ ਘੱਟੋ ਘੱਟ ਚਾਰ ਪੰਜ ਦਾ ਅੱਠ ਇੱਟਾਂ ਦਾ ਫਰਕ ਹੋਣਾ।
टाइम उतना ही लगता
ਮੈਂ ਨਾ ਠੀਕ ਇੱਕ ਜਗ੍ਹਾ ਇਕੱਠੀ ਇੱਟ ਘੇਰ ਲੈਂਦਾ ਹੈ।
है। ये आठ इंची हाइट का है, मसाला डाल के नौ इंची हो जाता है।
ਹਾਂ, ਅੱਠ ਇੰਚ ਅੱਠ ਕਾ ਠੀਕ ਹੈ, ਨੌ ਇੰਚ ਹੋ ਜਾਂਦਾ, ਠੀਕ ਹੈ।
हाँ जी, ये तीन रदा का बराबर ये जगह लेता है।
ਸੀਮਿੰਟ ਜ਼ਿਆਦਾ ਨਹੀਂ ਪਾਇਆ ਤੁਸੀਂ ਕਿ ਇੰਨਾ ਹੀ ਪੈਂਦਾ ਇਹਦੇ ਵਿੱਚ? ਹਾਂ, ਆਧਾ ਇੰਚ ਸੀਮਿੰਟ ਪੈਂਦਾ ਇਹਦੇ ਵਿੱਚ।
नहीं, आधा इंची सीमेंट पहन रही, पौने इंची, आधा इंची ऐसे।
कोई कोई डोन रह जाता है ना, तो उसमें मिलाना पड़ता है ना, थोड़े बहुत मसाला तो लग ही जाता है।
ਹਾਂ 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 ਹਾਂ।
हेलो,
ਲੈ ਬਈ ਇੱਧਰ ਸਾਰਾ ਬਣਿਆ ਹੋਇਆ ਇਹ। ਵੈਸੇ ਠੀਕ ਹੈ, ਸਫਾਈ ਪਰ ਹੈ, ਐਨ ਪੂਰਾ ਬਣਿਆ ਹੋਇਆ ਇਹ। ਆਹ ਲਾਉਣੀ ਆਪਾਂ ਨੇ ਚੀਜ਼ ਇਹ। ਚਲੋ ਦੇਖਦੇ ਹੁਣ ਹੁਣ ਜਾਂ ਕੱਲ੍ਹ ਨੂੰ ਦੇਖ ਕੇ ਆਵਾਂਗਾ ਫੈਕਟਰੀ ਜਿੱਥੇ ਇੱਟਾਂ ਬਣਦੀਆਂ ਇਹ। ਯਾਰ ਫੈਕਟਰੀ ਵਾਲਿਆਂ ਦਾ ਨੰਬਰ ਨੰਬਰ ਹੈ ਜਿੱਥੇ ਬਣਦੀਆਂ ਇਹ?
नंबर होगा स्कूल में सर।
ਹੈਂ, ਸਕੂਲ 'ਚ ਹੈ। ਚੱਲ ਕੋਈ ਨਾ, ਇੱਕ ਪਹਿਲਾਂ ਉੱਥੇ ਜਾ ਕੇ ਨਾ ਫਿਰ ਇੱਧਰ ਪਤਾ ਕਰ ਲਾਂਗੇ। ਉਹਨਾਂ ਦਾ ਨੰਬਰ ਹੈ ਜਿਹੜੇ ਸਕੂਲ ਵਾਲੇ ਮੈਂ ਹੈਗਾ ਨੰਬਰ ਦੇ ਯਾਰ ਮੈਨੂੰ ਬਾਈਆਂ ਉਹਨਾਂ ਦਾ। ਇੱਕ ਸਕੂਲ ਬਣ ਰਿਹਾ ਕਿਆ ਆਪਣਾ ਇੱਥੇ?
ये कोठी बन रहा है स्कूल वाले का।
ਅੱਛਾ, ਕੋਠੀ ਬਣ, ਸਕੂਲ ਵਾਲੇ ਤੇ ਕੋਠੀ ਬਣ ਰਿਹਾ। ਨੰਬਰ ਨੰਬਰ ਹੈਗਾ ਜਿੱਥੋਂ ਲੈ ਕੇ ਆਉਂਦੇ ਇੱਟਾਂ ਉਹ ਸਕੂਲ?
वहीं पे आपको सब कुछ मिल जाएगा।
नहीं, अभी तो फिलहाल।
ਆ ਜਿਹੜਾ ਸਾਹਮਣੇ ਸਕੂਲ ਹੈ ਨਾ ਸਾਰਾ, ਇਹ ਲਾਡੀ ਬਾਈ ਨੇ ਬਣਾਇਆ ਹੋਇਆ ਇੱਥੇ ਆ। ਤੇ ਚੱਲਦੇ ਆ, ਇਹ ਵੀ ਇਹਦੇ ਵਿੱਚ ਵੀ ਸਾਰੀ ਕੰਕਰੀਟ ਲੱਗੀ ਹੋਈ ਹੈ, ਕੰਕਰੀਟ ਇੱਟ ਆਹ ਉੱਪਰ ਲਪਾਈ ਕੇ ਬਹੁਤ ਸੋਹਣਾ ਬਣਿਆ ਹੋਇਆ ਸਕੂਲ ਇਹ ਵੀ। ਇਹਦਾ ਵੀ ਮੰਜ਼ਲਾ ਮੰਜ਼ਲਾ ਫਰਕ ਤਾਂ ਨਹੀਂ ਪੈਂਦਾ, ਬ- ਜਿੰਨੀ ਮਰਜ਼ੀ ਚੱਕੀ ਜਾ ਉੱਪਰ ਨੂੰ?
ਸਟਰਕਚਰ ਬੇਸਡ ਆ, ਕਾਲਮ ਤੇ ਨਾ, ਉਹ ਕਿੰਨੀਆਂ ਮਰਜ਼ੀ ਮੰਜ਼ਿਲ ਚੱਕ ਲਓ।
ਹਾਂ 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 ਹਾਂ। ਅੱਛਾ, ਬਾਅਦ ਚ ਫਿਰ ਉਹਨਾਂ ਨੇ ਬਾਹਰ ਤੋਂ ਉਹ ਲਵਾਈ ਹੋਈ ਹੈ ਮੇਰੇ ਖਿਆਲ ਚ।
ਹਾਂ, ਪੀ ਵੀ ਸੀ ਪੈਨਲਿੰਗ ਸਾਰਾ ਸਟਰਕਚਰ ਦਾ ਹੋਇਆ ਨਾ।
ਹਾਂ ਹਾਂ ਹਾਂ। ਹੋਰ ਇੱਧਰ ਕਿੰਨੇ ਇੱਥੇ ਇੱਥੇ ਕਿੰਨੇ ਕੁ ਬਣਾਤੇ?
ਇੱਧਰ ਇੱਕ ਉੱਧਰ ਲੱਗ ਉਹ ਪਰਲੀ ਕੋਠੀ ਆ।
ਇਹ ਇਲਾਕੇ 'ਚ ਕਿੰਨੀਆਂ ਕੋਠੀਆਂ ਬਣਾਤੀਆਂ ਹੁਣ ਤੱਕ?
ਹਾਂਜੀ ਹਾਂਜੀ, ਬਾਹਰ ਨਿਕਲਣਾ ਪੈਣਾ ਉੱਧਰ। ਇੱਧਰੋਂ ਨਿਕਲ ਜਾਓ ਤੁਸੀਂ ਆ।
ਇੱਧਰ ਨੂੰ ਆਏ, ਇੱਧਰ ਨੂੰ ਆਏ ਤੇ ਪਰ ਇੱਧਰ ਨੂੰ ਗੇਟ ਪੈ ਜਾਣਾ ਤੁਹਾਨੂੰ।
ਹਾਂ,
ਨੰਗਲ ਫਿਰ ਇੱਧਰ ਨੂੰ ਸਹੀ ਹੈ ਫਿਰ, ਆਏਂ ਘੁੰਮ ਕੇ ਬਾਹਰੋਂ ਉਸਰ ਕੇ ਪਏ ਸਿੱਧੇ।
ਇੱਧਰ।
ਫਿਰ ਇੱਧਰ ਬਣਾਈਆਂ ਕੋਠੀਆਂ ਆਪਾਂ ਨੇ।
ਹਾਂ, ਇੱਧਰ ਦੋ, ਇੱਧਰ ਆ।
ਇੱਥੇ ਟੋਟਲ ਕਿੰਨੀਆਂ ਕੋਠੀਆਂ ਬਣਾਤੀਆਂ ਹੁਣ ਤੱਕ?
ਇੱਥੇ ਬਣਾ ਤੀਆਂ ਸੱਤ ਅੱਠ।
ਸੱਤ ਅੱਠ ਕੋਠੀਆਂ ਬਣਾਤੀਆਂ ਇੱਥੇ ਵੀ।
ਹੂੰ ਹੂੰ।
ਲਓ ਵੀ ਦੇਖ ਕੇ ਆਉਂਦੇ ਬਾਈ ਦੇ ਇੱਧਰ। ਆਹ ਕੋਠੀ ਬਾਈ ਬਾਈ ਨੇ ਸਾਰੀ ਬਣਾਈ ਹੋਈ ਆਹ ਬਾਹਰ ਇਸ ਬਾਅਦ ਚ ਪੱਥਰ ਲਾਇਆ ਬਾਈ ਨੇ, ਸਾਰੀ ਬਲੋਕਾਂ ਪਰੇ ਬਣੀ ਹੋਈ ਆ।
ਇਹ ਸਾਰੀ ਬਲੋਕਾਂ ਤੇ ਆ, ਬਾਹਰ ਕੋਠ ਪੱਥਰ ਲੱਗਾ ਕੋਠੀ।
ਬਹੁਤ ਸੋਹਣੀ ਕੋਠੀ ਬਣੀ ਹੋਈ ਬਾਈ ਇਹ ਵੀ ਹੈ। ਗੇਟ ਵੀ ਦੂਜਾ ਰਿਮੋਟ ਵਾਲਾ, ਰਿਮੋਟ ਵਾਲਾ ਬਣਾ ਲਾਇਆ ਹੋਇਆ।
ਗੇਟ ਰੇਲਿੰਗ ਆ, ਰੇਲਿੰਗ ਆ ਸਾਰਾ।
ਹਾਂ, ਘੈਂਟ ਆ ਬਾਈ ਐਨ।
ਹਾਲੇ ਤੱਕ ਕੋਈ ਸਲਾਬੇ ਵਾਲਾ ਉਰੇ ਕੋਈ ਦਿੱਕਤ ਨਹੀਂ ਆਈ।
ਅੱਛਾ, ਵੀ ਹੁਣ ਅਸੀਂ ਜਾ ਨਹੀਂ ਸਕਦੇ, ਹਰੇਕ ਦੀ ਆਪਣੀ ਪ੍ਰਾਈਵੇਸੀ ਹੁੰਦੀ, ਅਗਲਾ ਕਹਿੰਦਾ ਵੀ ਇੱਕ ਹੈਗਾ ਪ- ਇੱਧਰ ਤੁਹਾਡੇ ਕਿ ਨਹੀਂ ਆਪਣੇ ਇਲਾਕੇ ਤੋਂ ਵੇਲੇ ਕਿ ਨਹੀਂ ਬਣਿਆ ਹੋਇਆ ਕਿਸੇ ਦਾ ਘਰ ਯਾਰ?
ਹਾਂਜੀ ਹਾਂਜੀ ਹਾਂਜੀ।
ਉਹ ਪ- ਪਤਾ ਕਰਦਾ, ਉੱਥੇ ਵੀ ਦੇਖ ਕੇ ਆਵਾਂਗੇ ਜਾ ਕੇ ਉਹਨਾਂ ਦਾ ਕੋਈ ਅਹ ਮੇਰੀ ਗੱਲਬਾਤ ਹੋਈ ਨਹੀਂ ਹਾਲੇ ਉਹਨਾਂ ਨਾਲ।
ਠੀਕ ਹੈ।
ਹਾਂ, ਹੁਣ ਮੈਂ ਆਪਣੇ ਘਰ ਆ ਗਿਆ ਤੇ ਮੈਡਮ ਨਾਲ ਬੈਠਾ ਸੀ, ਮੈਂ ਗੱਲਾਂ ਬਾਤਾਂ ਕਰ ਰਿਹਾ ਸੀ। ਮੈਂ ਕਿਹਾ ਵੀ ਮੈਂ ਇੱਟ ਸਿਲੈਕਟ ਕਰਤੀ ਕਿਹੜੀ ਲਾਉਣੀ ਆ, ਉਹ ਕੱਲ੍ਹ ਨੂੰ ਦੇਖਣ ਜਾਣੀ ਆ, ਉੱਥੇ ਦੇਖ ਕੇ ਉੱਥੇ ਵੀਡੀਓ ਬਣਾ ਕੇ ਲਿਆਵਾਂ। ਕਿਆ ਭਾਅ ਆਪਾਂ ਸਾਨੂੰ ਸਾਰਾ ਦੱਸੂਗਾ, ਉਹ ਇੱਟ ਦਾ ਕਿਆ ਰੇਟ ਹੈ ਤੇ ਦੂਜੀ ਇੱਟ ਦਾ ਕਿਆ ਰੇਟ ਹੈ ਤੇ ਤੀਜੀ ਇੱਟ ਦਾ ਕਿਆ ਰੇਟ ਹੈ। ਸੀਮੈਂਟ ਵਾਲੀ ਇੱਟ ਲਾਉਣੀ, ਦੂਜੀ ਨਹੀਂ ਲਾਉਣੀ ਹੈਗੀ। ਉਹ ਕਹਿੰਦਾ ਉਹਦੇ ਵਿੱਚ ਨਾ ਨੂਨ ਪਾ ਕੇ ਬਣਾਉਂਦੇ, ਬਹੁਤ ਸੋਰਾ ਬਹੁਤ ਨਿਕਲਦਾ ਉਹਦੇ ਵਿੱਚ। ਤੇ ਇੱਕ ਬੰਦਾ ਕਹਿੰਦਾ ਮੈਂ ਨੌ ਦਿਨ ਇੱਟ ਪਾਣੀ 'ਚ ਭਿਉਂ ਕੇ ਰੱਖੀ, ਫਿਰ ਵੀ ਕਹਿੰਦਾ ਵਿੱਚ ਤੇ ਨਾ ਉਹ ਚਿੱਟਾ ਚਿੱਟਾ ਜਿਹਾ ਨਿਕਲ ਹੀ ਗਿਆ।
ਬੜੇ ਟੈਲੀਫੋਨ ਹੁੰਦੇ ਆ ਵੀ ਜਿਹੜੀ ਕਹਿੰਦਾ ਇਹ ਵੀ ਇੱਟ ਆ, ਇਹਨੂੰ ਵੀ ਕਹਿੰਦਾ ਇਮਲੀ ਦੇ ਪਾਣੀ 'ਚ ਭਿਓ ਕੇ ਰੱਖਣਾ ਪੈਂਦਾ ਪਹਿਲਾਂ। ਹੁਣ ਇਹ ਕਿੱਥੇ ਇਮਲੀ ਲਿਆਉਂਗੇ, ਉਹਨੂੰ ਵਿੱਚ ਸੁੱਟੂਗੇ, ਫਿਰ ਕੱਢੂਗੇ ਬਾਹਰ, ਟਾਈਮ ਕਿੰਨਾ ਖਰਾਬ ਹੋਣਾ। ਆਹ ਇੱਟ ਠੀਕ ਹੈ। ਬਾਕੀ ਤੁਸੀਂ ਵੀ ਕਮੈਂਟਾਂ ਜ਼ਰੂਰ ਦੱਸਿਓ ਵੀ ਇਹ ਇੱਟ ਠੀਕ ਹੈ ਜਾਂ ਗਲਤ ਹੈ, ਵੀ ਉਹ ਲਈ ਜਾਂ ਆਹ ਲਈ। ਲਓ ਜੀ, ਆਪਣਾ ਕੰਮ ਕਿੱਥੇ ਤੱਕ ਪੁੱਜ ਗਿਆ ਦਿਖਾ ਦਿੰਦੇ ਆ। ਨਿਊਆਂ ਪੱਟ ਹੋਣ ਲਈਆਂ, ਲੱਗ ਜੂਗੇ ਦੋ ਦਿਨ ਹੋਰ, ਦੋ ਦਿਨ ਹੋਰ ਲੱਗਣਗੇ। ਦੋ ਦਿਨ ਚ ਵਿਹਲਾ। ਪੈਸੇ ਮਿਲ ਗਏ ਬਾਈ?
ਕੋਈ ਨਹੀਂ, ਜਾਂਦੇ ਹੋਏ ਲੈ ਲਾਂਗੇ ਜੀ।
ਬਸ ਠੀਕ, ਜਾਂਦੇ ਫੜ ਲੈ ਜਿਓ। ਇਹ ਸਾਰੀ ਸਿੱਟਣੀ ਹੈ ਕਿੱਦਾਂ ਗਿਆ ਕਿ ਇੱਧਰ ਟੋਆ ਮਾਰਨ ਲੱਗ ਗਏ?
ਕੱਢਤੀ ਜੀ ਨੇ ਉਹ ਥੱਲੇੋਂ।
ਥੱਲੇ ਤੇ ਨਹੀਂ ਕੱਢਤੀ।
ਅੱਛਾ, ਉਹ ਐਂ ਸੁੱਟ ਲੈਣਾ ਫਿਰ।
ਇਹ ਕੰਧ ਇੱਕਣੇ ਗੇਰਨੀ ਆ, ਕਿਉਂਕਿ ਇਹ ਇੱਟ ਦੀ ਸਾਫ਼ ਨਹੀਂ ਹੋਣੀ ਨਾ ਇਹਦੀ, ਸੀਮੈਂਟ ਤੇਜ਼ ਲੱਗਿਆ ਪਿਆ ਇਹਦਾ।
ਹਾਂ, ਅੱਛਾ ਅੱਛਾ।
ਉਹ ਥੱਲੇ ਖੋ ਗਈ,
ਹੈਂ, ਕਿਆ ਖੂਬੀ
ਖਾਲੀ ਹੋ ਗਿਆ।
ਨਹੀਂ ਤਾਂ ਤੂੰ ਪੱਟੀ ਹੈ ਥੱਲੇ ਤੇ, ਕਹਿੰਦਾ ਖਾਲੀ, ਕਹਿੰਦਾ ਥੱਲੇ ਤੇ ਖਾਲੀ ਹੋ ਗਈ ਆ।
ਥੱਲੇ ਤੇ
ਹੂੰ, ਥੱਲੇ ਗੁਫਾ ਪੱਟੀ ਤੇਰੇ ਬਾਪੂ ਨੇ।
ਲਾਗ ਤੇ ਹੋ ਲਾਗ ਤੇ ਹੋ ਮਾੜਾ ਜਿਹਾ। ਇੱਧਰ ਦੇਖਿਓ।
ਨੀਚੇ ਖਾਲੀ ਹੋ ਗਿਆ।
ਉਹ ਹੈ ਖਾਲੀ ਬਸ। ਅੱਜ ਮੈਂ ਦੂਜੀ ਇੱਟ ਦੇਖ ਆਇਆ ਮੈਂ ਜਿਹੜੀ ਲਾਉਣੀ ਇੱਥੇ, ਲੋਕਟ ਦੇਖਿਆ।
ਲੋ,
ਕੱਲ੍ਹ ਫੈਕਟਰੀ ਜਾ ਕੇ ਆਉਂਗਾ ਹੁਣ।
ਕਿੱਡੀ ਕੁ ਬੜੀ
ਦੇਖ ਵੀਡੀਓ ਦੇਖੀ ਹੁਣ ਤੂੰ, ਦਿਖਾਉਂਦਾ ਤੈਨੂੰ। ਠੀਕ ਹੈ, ਠੀਕ ਹੈ ਸਾਈਜ਼
ਇੰਨੀ ਇੱਟਾਂ ਨਹੀਂ ਹੈਗੀ, ਇੰਨੀ ਹੈ।
ਹੈਂ, ਮੈਂ ਦਿਖਾਉਂਦਾ ਤੈਨੂੰ ਵੀਡੀਓ ਚ ਇੱਕ ਮਿੰਟ। ਸਮਝ ਗਿਆ ਕਿਹੜੀ ਇੱਟਾਂ ਆਉਣੀ ਆ ਹੁਣ, ਲੱਗ ਗਿਆ ਪਤਾ।
ਹਾਂਜੀ,
ਮੈਂ ਕਿਹਾ ਦਿਖਾਤੀ, ਮੈਂ ਇੱਟਾਂ ਲਾਉਣੀ ਇੱਥੇ। ਸਾਰੇ ਇੱਟਾਂ ਚੱਕ ਨਾ ਜੇਬੀਸੀ ਮਸ਼ੀਨ ਮੰਗਾ ਕੇ ਉਹਨੂੰ ਕੋ ਪਟਾ ਕੇ ਨਾ ਉੱਲ ਪਥੁੱਲ ਜਿਹਾ ਕਰਦੇ ਸਾਰਾ, ਇਹ
ਉਹ ਥੱਲੇ ਵਾਲਾ ਉੱਪਰ ਥੱਲੇ ਕਰ ਦੇਣਾ।
ਉੱਪਰ ਥੱਲੇ ਜੇ ਕਰ ਦੇਗਾ ਪੱਟ ਪੱਟ ਕੇ ਇੱਕ ਵਾਰੀ।
ਥੱਲੇ ਰੇਤਾ ਹੀ ਆਪਣਾ।
ਹੈ ਤਾਂ ਰੇਤਾ ਹੀ ਆ,
ਠੀਕ ਰਹੂੰਗਾ ਏਦਾਂ ਹੀ, ਉੱਪਰ ਥੱਲੇ ਕਰਦੀ।
ਚੱਲ ਲੋਟ ਰਹੂਗੀ।
ਜਿਹੜਾ ਬਾਅਦ ਚ ਕਰਾ ਲਾਂਗੇ, ਬਾਅਦ ਚ ਦੇਖਾਂਗੇ। ਲੈ ਪੂਰੇ ਜ਼ੋਰਾਂ ਨਾਲ ਆਇਆ ਕੰਮ। ਆਹ ਕਮਰਾ ਵੀ ਢਾਹ ਤਾ ਇੱਧਰ ਇਹ ਸਾਈਡ ਤੇ। ਪਰ ਹੋਰ ਦੋ ਕੁ ਦਿਨ ਤੇ ਆਪਾਂ ਇੱਥੇ ਆਪਣੀਆਂ ਪੱਟਣੀ ਸ਼ੁਰੂ ਹੋ ਜਾਣੀਆਂ ਨਿਊ। ਇੱਟਾਂ ਇਹ ਸਾਈਡ ਲਾਤੇ ਇੱਧਰ। ਨਹੀਂ, ਨਵੇਂ ਵੀ ਕੱਢਦੇ ਬਸ ਸਾਰੀ ਇੱਕ ਨਵੇਂ ਨੂੰ ਨਵੇਂ ਲਿਆਵਾਂਗੇ। ਇਹ ਨਵੇਂ ਹੀ ਹੈ ਤਾਂ, ਪਰ ਕੱਢ ਦੇਣਾ ਸਾਰੀ, ਵੇਚ ਦੇਣਾ। ਲੱਗਦਾ ਨਵੇਂ ਹੀ ਤਾਂ ਹੁਣ ਤਾਂ ਨਵੇਂ ਹੀ ਲੱਗਿਆ ਤਾਂ ਵੈਸੇ ਆਹ ਕੱਢ ਦੇਣਾ ਸਾਰੀ ਇਹ। ਕਿਤੇ ਵੀ ਥੋੜ੍ਹੀ ਫਰਕ ਆ, ਵੀਹ ਪੱਚੀ ਰੁਪਏ ਦੇ ਫਰਕ ਪੈਣਾ। ਸਾਰਾ ਲੱਗਣਾ ਸੱਤ ਅੱਠ ਕੁਇੰਟਲ ਲੋਹਾ ਲੱਗਣਾ ਆਪਣਾ ਸਾਰਾ ਯਾਰ, ਮੈਂ ਦੇਖਿਆ ਹਿਸਾਬ ਤਾਂ ਬੁਲਾ ਕੇ, ਐਡਾ ਜ਼ਿਆਦਾ ਵੀ ਨਹੀਂ ਲੱਗਣਾ ਹੈਗਾ।
ਆ ਗਰਿੱਲਾਂ ਗਰੁੱਲਾਂ ਜਾਂ ਲੋਹਾ ਕੱਲ੍ਹ ਨੂੰ ਜਾਂ ਪਰਸੋਂ ਨੂੰ ਵਿਕਾ ਵੇਚਦੀ ਇਹ। ਜਦੋਂ ਦਿਨ ਦੇ ਵਿੱਚ ਨਾ ਧੁੱਪਾਂ ਪੈਂਦੀ ਆ, ਜਿਹੜੀਆਂ ਟੀਨਾਂ ਇੰਨੀਆਂ ਭਖ ਜਾਂਦੀਆਂ ਬੇਹਿਸਾਬੀਆਂ। ਹੁਣ ਜਦੋਂ ਰਾਤ ਨੂੰ ਮੌਸਮ ਠੰਡਾ ਹੋ ਗਿਆ ਤੇ ਹੁਣ ਐਂ ਜਿਹੜਾ ਪੱਖਾ ਹਵਾ ਮਾਰਦਾ ਨਾ, ਇਹ ਐਂ ਲੱਗਦਾ ਜਿੱਦਾਂ ਏ ਸੀ ਦੀ ਹਵਾ ਮਾਰਦਾ ਹੁੰਦਾ। ਇਹ ਲੋਹੇ ਵਾਲਾ ਕੰਮ ਆ, ਕਹਿੰਦਾ ਜਿੰਨਾ ਦਿਨ 'ਚ ਲੋਹਾ ਗਰਮ ਹੁੰਦਾ ਤੇ ਉਨਾ ਹੀ ਰਾਤ ਨੂੰ ਠੰਡਾ ਹੁੰਦਾ। ਇਹ ਵੀ ਇਹ ਵੀ ਟੀਨਾਂ ਦੇ ਵਿੱਚ ਸੀਮਿੰਟ ਵਾਲੀਆਂ ਟੀਨਾਂ ਇਹ, ਪਰ ਰਾਤ ਨੂੰ ਇੰਨੀਆਂ ਠੰਡੀਆਂ ਹੋ ਜਾਂਦੀਆਂ ਰਾਤ ਨੂੰ। ਮੈਂ ਤਾਂ ਕਹਿੰਦਾ ਹੁਣ ਜੇ ਹੋਰ ਇੱਦਾਂ ਹੀ ਤਿੰਨ ਚਾਰ ਦਿਨ ਤੱਕ ਰਜਾਈਆਂ ਲੈਣੀਆਂ ਪੈ ਜਾਣੀ ਰਾਤ ਨੂੰ, ਇੰਨੀ ਠੰਡੀ ਹਵਾ ਮਾਰਦਾ ਫਿਰ। ਚਲੋ ਹੁਣ ਕੱਲ੍ਹ ਦਾ ਕੰਮ ਰਹਿ ਗਿਆ, ਹਾਲੇ ਮੈਂ ਫੋਨ ਕੀਤਾ ਨਹੀਂ ਜਿਹੜਾ ਆਪਣਾ ਇੱਟਾਂ ਦੇਖ ਕੇ ਆਉਣੇ ਕੱਲ੍ਹ ਨੂੰ। ਦੋ ਪਾਸੇ ਬੰਦੇ, ਇੱਕ ਤਾਂ ਇੱਧਰ ਗੜ੍ਹਸ਼ੰਕਰ ਵੀ ਹੈਗਾ, ਹੁਣ ਇੱਕ ਬੰਦੇ ਨੇ ਇੱਥੇ ਚੁੰਨੀ ਨੇੜੇ ਹੀ ਕਹਿ ਤਾ ਆਪਣੇ ਗੜ੍ਹਸ਼ੰਕਰ 'ਚ ਬਰਾਬਰ ਜਿਹੀ ਪੈ ਜਾਣਾ ਮੇਰੇ ਖਿਆਲ ਦੇ ਵਿੱਚ ਚੁੰਨੀ ਵਾਲੀ ਸਾਈਡ ਵੀ। ਹੁਣ ਕੱਲ੍ਹ ਨੂੰ ਲੋਕੇਸ਼ਨ ਮੰਗਾ ਕੇ ਬੰਦੇ 'ਤੇ ਉੱਥੇ ਦੇਖ ਕੇ ਆਉਂਦੇ ਇੱਟਾਂ ਉੱਟਾਂ ਕਿਆ ਹਿਸਾਬ ਦਾ, ਕਿੰਨੇ ਦੀ ਪਊਗੀ, ਕਿਆ ਕਿੱਦਾਂ ਭੇਜੂਗਾ ਬੰਦਾ, ਕਿੰਨਾ ਫਿਰ ਏਰੀਆ, ਉਹਨੂੰ ਦੱਸ ਕੇ ਸਾਰੀਆਂ ਮੰਗਾਵਾਂਗਾ। ਫਿਰ ਜੁੜੇ ਰਹੋ ਕੱਲੀ ਕੱਲੀ ਗੱਲ ਦਾ। ਤੁਸੀਂ ਵੀ ਆਪਣੇ ਘਰ ਡ੍ਰੀਮ ਹੋਮ ਪਾਉਣੇ ਹੋਣੇ ਆ ਅਤੇ ਇੱਥੋਂ ਤੁਹਾਨੂੰ ਦੱਸੂਗਾ ਵੀ ਕਿੰਨਾ ਖਰਚਾ ਆ ਗਿਆ। ਕਈ ਕਹਿੰਦੇ ਇੰਨੇ ਇੰਨੇ ਪੈਸੇ, ਉਹ ਤਾਂ ਫਿਰ ਕਹਿੰਦੇ ਜਿੰਨਾ ਗੁੜ ਪਾਊਂਗਾ ਉਨਾ ਮਿੱਠਾ ਹੋਊਗਾ। ਜਿੰਨਾ ਮਰਜ਼ੀ ਚੰਦ ਬੂਟੀਆਂ ਪਵਾ ਲੈ, ਰਹਿਣਾ ਤਾਂ ਇੱਕ ਛੱਤ ਥੱਲੇ ਹੀ ਹੈ। ਮੇਰਾ ਉਹ ਕੰਮ ਨਹੀਂ ਮੈਂ ਲੋਕਾਂ ਨੂੰ ਦਿਖਾਵਾਂ, ਸਿਰਫ ਮੈਂ ਆਪਣੇ ਦੇਖਣ ਜੋਗਾ ਘਰ ਬਣਾਉਣਾ। ਮੈਂ ਅੰਦਰੋਂ ਚੀਜ਼ ਵਧੀਆ ਬਣਾਉਣੀ ਹੈ, ਮੈਂ ਬਾਹਰੋਂ ਚੰਦ ਬੂਟੀਆਂ ਬਹੁਤ ਘੱਟ ਪਾਉਣੀਆਂ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਵੀਡੀਓ।